ਦੇਖੋ, ਮੋਟਰ ਤੇ ਹੱਥ ਨੇ ਆ ਕੇ ਬੜਾ ਹੀ ਲੱਗਦਾ। ਇਹ ਆਪਣਾ ਨਸੂੜੇ ਦਾ ਬੂਟਾ। ਜੇ ਨਸੂੜੇ ਦਾ ਬੂਟੇ ਵੀਰੇ ਨੇ ਕਿਸੇ ਨੇ ਲੈਣੇ ਨੇ ਤਾਂ ਰੇਹ ਤੇ ਦੇਖੋ ਕਾਫੀ ਹਰੇ ਹੋ ਗਏ। ਆ ਦੇਖੋ, ਕਾਫੀ ਬੂਟੇ ਨੇ, ਜੇ ਕਿਸੇ ਨੇ ਲਿਜਾਣੇ ਨੇ ਤਾਂ ਉਹ ਲਿਆ ਕੇ ਲਾ ਸਕਦਾ ਸਾਂਭਣ ਲਈ, ਵਿਰਾਸਤ ਆ ਇਹ ਆਪਣੀ, ਤਾਂ ਉਹ ਇੱਥੋਂ ਆ ਕੇ ਲੈ ਜਾਓ ਆਰਾਮ ਨਾਲ। ਤਾਂ ਮੈਨੂੰ ਮੈਸੇਜ ਵੀ ਕਰ ਦਿਓ, ਨੰਬਰ ਵੀ ਕਰ ਦਿਓ। ਦੇਖੋ, ਇਹ ਆਪਣੇ ਆਪ ਹਰੇ ਹੋ ਗਏ। ਇਹ ਥੋੜਾ ਜਿਹਾ ਰੇਹ ਇਦਾਂ ਹੀ ਘਾਹ ਲੈ ਜਾਓ ਇਹਦੇ ਲਿਫਾਫੇ 'ਚ ਪਾ ਕੇ, ਇਹ ਵੀ ਤੁਸੀਂ ਇੱਥੋਂ ਲਿਆ ਸਕਦੇ ਹੋ। ਮੈਨੂੰ ਮੈਸੇਜ ਕਰ ਦਿਓ ਜਾਂ ਪਿੰਡ ਦੇ ਵੀਰਾਂ ਕੋਲੇ ਤਾਂ ਨੰਬਰ ਹੈਗਾ ਹੀ ਆ ਸਾਰਿਆਂ ਕੋਲੇ, ਹਨਾ। ਇਹ ਵਿਰਾਸਤ ਆਪਣੀ, ਇਹ ਵੀ ਆਪਾਂ ਸਾਂਭ ਕੇ ਰੱਖੀਏ, ਇਹ ਵੀ ਬਹੁਤ ਜ਼ਰੂਰੀ ਆ। ਤਿੰਨ ਦਿਨ ਹੋ ਗਏ ਆਪਣੀ ਬਾੜੀ ਲਾਈ ਨੂੰ ਤੇ ਇਹਦੇ ਵਿੱਚੋਂ ਕੁਛ ਆਈਟਮਾਂ ਨੇ ਜਿਹੜੀਆਂ ਉਹ ਹਰੀਆਂ ਹੋ ਗਈਆਂ, ਜਿਵੇਂ ਮੇਥੇ ਤੇ ਪਾਲਕ। ਇਹ ਸਭ ਤੋਂ ਪਹਿਲਾਂ ਉੱਠਿਆ, ਇਹ ਤੁਹਾਨੂੰ ਦਿਖਾਉਣਾ ਆ। ਦੇਖੋ, ਇਹ ਰੇਹ ਨਾਲ ਇੰਨਾ ਫਰਕ ਪੈਂਦਾ। ਪਾਲਕ ਦੇਖੋ ਹਰੀ ਹੋ ਗਈ, ਬਾਹਰ ਨਿਕਲ ਆਈ ਐਨ। ਤੇ ਉਧਰ ਮੇਥੇ ਨੇ, ਤੇ ਮੇਥੇ ਵੀ ਵਧੀਆ ਹਰੇ ਹੋ ਗਏ। ਦੇਖੋ, ਸਾਰੇ ਹਰੇ ਹੋ ਗਏ। ਤੇ ਇੱਧਰ ਧਨੀਆ ਤੇ ਹਜੇ ਸਰੋਂ, ਇਹ ਵੀ ਥੋੜੀ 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 ਨਿਕਲਦੀ ਆ, ਪਰ ਇਹ ਜਦੋਂ ਨਿਕਲੇ ਆਪਾਂ ਫੇਰ ਦਿਖਾਵਾਂਗੇ। ਦੇਖੋ, ਰੇਹ ਦਾ ਇਹ ਫਾਇਦਾ ਹੁੰਦਾ ਵੀ ਆਹ ਚੀਜ਼ਾਂ। ਆ ਦੇਖੋ, ਆ ਮਿਰਚਾਂ ਦੇ ਬੂਟੇ ਨੇ। ਇਹ ਜੇ ਆਪਾਂ ਐ ਵੱਟ ਤੇ ਨਿਗਾਹ ਮਾਰਾਂਗੇ, ਚੱਲ ਪਏ ਜਮਾਂ ਐਨ ਵਧੀਆ ਚੱਲ ਪਏ। ਇਹ ਰੇਹ ਦਾ ਆਪਾਂ ਨੂੰ ਜਿਹੜਾ ਇਹਦਾ ਰੇਹ ਆ ਆਪਣਾ ਪੋਲਟਰੀ ਫਾਰਮ ਦਾ, ਉਹਦਾ ਇਹੀ ਫਾਇਦਾ ਵੀ ਸਬਜ਼ੀ ਜਲਦੀ ਚੱਲ ਪੈਂਦੀ ਆ। ਇਹ ਮਿਰਚਾਂ ਆ ਗਈਆਂ ਆਪਣੀਆਂ, ਇਹ ਆਪਣੇ ਬਤਾਊਂ ਆ। ਸਲਗਮ ਆਪਣਾ ਪੂਰਾ ਹਰਾ ਹੋ ਗਿਆ। ਆਹ ਵੱਟ ਆਪਣੀ ਸਲਗਮਾਂ ਦੀ ਆ। ਹੁਣ ਆਪਾਂ ਚੱਲਦੇ ਆਂ ਫਾਰਮ ਦੇ ਵਿੱਚ, ਸੱਤਵੇਂ ਦਿਨ ਦੀ ਦੇਖਦੇ ਆਂ ਕੀ ਕੀ ਅਪਡੇਟ ਆ। ਕਾਫੀ ਗੱਲਾਂ ਕਰਨ ਵਾਲੀਆਂ ਨੇ। ਇੱਕ ਹਫਤਾ ਆਪਣਾ ਚਿਕਸ ਦਾ ਪੂਰਾ ਹੋ ਗਿਆ ਤੇ ਮੈਂਟੈਲਿਟੀ ਵੀ ਅੱਗੇ ਨਾਲੋਂ ਕੁਝ ਘਟੀ ਆ। ਤੇ ਆਵਾਜ਼ ਵਾਲੀ ਜਿਹੜੀ ਆਪਣੀ ਦਵਾਈ ਚੱਲਦੀ ਸੀ, ਨਾਲ ਚੱਲਦੀ ਸੀ ਆਪਣੀ ਨੈਫਰੋ ਕੇਅਰ, ਵੀ ਪਾਣੀ ਬੱਚਾ ਸਹੀ ਪੀਵੇ। ਦੇਖੋ, ਇੱਕ ਹਫ਼ਤੇ ਤੱਕ ਤਾਂ ਸਾਰਾ ਜਿਹੜਾ ਮਰਜ਼ੀ ਕੰਪਨੀ ਦਾ ਚਿਕਸ ਆ, ਮੋਰਟੈਲਿਟੀ ਹੁੰਦੀ ਹੁੰਦੀ ਆ। ਬੈਂਕੀ ਦੀ ਥੋੜੀ ਜਿਹੀ ਘੱਟ ਹੈ, ਪਰ ਬਾਕੀ ਕੰਪਨੀਆਂ ਦੀ ਹੁੰਦੀ ਹੁੰਦੀ ਆ। ਤੇ ਇੱਕ ਆਪਾਂ ਕੌਲੀਆਂ ਵੀ ਲਾਤੀਆਂ ਅੱਜ, ਉਹ ਵੀ ਤੁਹਾਨੂੰ ਦਿਖਾਉਣਾ। ਛੋਟੀਆਂ ਕੌਲੀਆਂ ਇੱਕ ਹਫ਼ਤੇ ਤੇ ਆਪਾਂ ਲਾ ਦਿੰਨੇ ਹੁੰਦੇ ਆ, ਤੇ ਬੱਚੇ ਨੂੰ ਜਿਹੜਾ ਬੜੇ ਆਰਾਮ ਨਾਲ, ਆਸਾਨੀ ਨਾਲ ਪਾਣੀ ਮਿਲੀ ਜਾਵੇ, ਪਾਣੀ ਪੀਣ 'ਚ ਕੋਈ ਬੱਚੇ ਨੂੰ ਦਿੱਕਤ ਨਾ ਹੋਵੇ, ਤੇ ਉਹ ਬਹੁਤ ਜ਼ਰੂਰੀ ਨੇ। ਉਹ ਵੀ ਸਾਰੇ ਮੇਰੇ ਵੀਰ ਭਾਈ ਲਾਉਂਦੇ ਹੋਣਗੇ। ਜਿਹੜਾ ਵੀਰ ਨਹੀਂ ਜਿਹਨੇ ਲਾਈਆਂ, ਉਹ ਲਾ ਦਿਓ, ਕਿਉਂਕਿ ਹਜੇ ਗਰਮੀ ਆ, ਹਜੇ ਉਹਨਾਂ ਮੌਸਮ ਠੰਡਾ ਨਹੀਂ ਹੋਇਆ। ਗਰਮੀ ਕਰਕੇ ਉਹ ਕੌਲੀਆਂ ਬਹੁਤ ਜ਼ਰੂਰੀ ਨੇ।
ਅੱਜ ਆਪਣਾ ਫਾਰਮ ਦਾ ਹੈਗਾ ਸੱਤਵਾਂ ਦਿਨ, ਇੱਕ ਹਫਤਾ ਆਪਣੇ ਚਿਕਸ ਨੇ ਕੰਪਲੀਟ ਕਰਤਾ। ਤੇ ਜਿਹੜੀ ਮੋਰਟੈਲਿਟੀ ਆ ਅੱਜ ਕੰਟਰੋਲ ਹੈ, ਅੱਜ ਸੋਲਾਂ ਸਤਾਰਾਂ ਮੋਰਟੈਲਿਟੀ ਆ। ਤੇ ਕਾਫੀ ਚੀਜ਼ਾਂ ਹੁਣ ਪਾਣੀ ਵੀ ਵਧੀਆ ਲੈਣ ਲੱਗ ਗਿਆ ਬੱਚਾ, ਨੈਫਰੋ ਵਗੈਰਾ ਆਪਾਂ ਨਾਲ ਦੀ ਨਾਲ ਚਲਾਤੀ ਸੀ। ਤੇ ਆਵਾਜ਼ ਤਾਂ ਵੈਸੇ ਬੱਚੇ ਚ ਆਈ ਨਹੀਂ, ਪਰ ਫਿਰ ਵੀ ਆਪਾਂ ਉਹ ਦਵਾਈ ਜਿਹੜੀ ਆਯੁਰਵੈਦਿਕ ਆ ਉਹ ਪਾ ਰਹੇ ਹਾਂ ਲਗਾਤਾਰ, ਤਾਂ ਕਿ ਕੋਈ ਪ੍ਰੋਬਲਮ ਅੱਗੇ ਆਵੇ ਨਾ। ਦੇਖੋ ਹੁਣ ਟਾਈਮ ਲਗਭਗ ਛੇ ਵੱਜ ਕੇ ਚੌਦਾਂ ਮਿੰਟ ਤੇ ਵੀ ਆਪਣੇ ਆ ਦੇਖੋ ਦਿਨ ਢਲ ਗਿਆ ਤੇ ਮੌਸਮ ਹਜੇ ਵੀ ਕਾਫੀ ਗਰਮ ਆ। ਇਹ ਗਰਮੀ ਦੇ ਵਿੱਚ ਆਪਾਂ ਨੂੰ ਹੋਰ ਵੀ ਚਿਕਸ ਤੇ ਧਿਆਨ ਦੇਣ ਦੀ ਲੋੜ ਆ। ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਕੈਲਸ਼ੀਅਮ ਵੀ ਲਾਜ਼ਮੀ ਪਾਵਾਂਗੇ, ਉਹਦੇ ਨਾਲ ਬੱਚਾ ਲੰਗੜਾ ਨਹੀਂ ਹੁੰਦਾ ਤੇ ਵੀਕ ਮਾਲ ਨਹੀਂ ਜ਼ਿਆਦਾ ਨਿਕਲਦਾ। ਇਹ ਚੀਜ਼ਾਂ ਹਫਤੇ ਦੇ ਵਿੱਚ ਆਪਾਂ ਪੂਰੀਆਂ ਗੌਰ ਕਰਨ ਵਾਲੀਆਂ ਨੇ। ਇੱਕ ਆਹ ਆਪਾਂ ਜਗ੍ਹਾ ਦੇਖੋ ਸਾਰੀ ਖੋਲਤੀ, ਜਿਹੜੀ ਆਪਣੀ ਜਗ੍ਹਾ ਪਹਿਲਾਂ ਦੋ ਤਿੰਨ ਸਾਹਮਣੇ ਰਹਿੰਦੇ ਸੀਗੇ ਨਾ, ਉਹ ਆਪਾਂ ਸਾਰੇ ਇੱਥੇ ਤੱਕ ਜਗ੍ਹਾ ਖੋਲਤੀ। ਤੇ ਹੁਣ ਆਪਾਂ ਬੱਚਾ ਉੱਪਰ ਵੀ ਚੜਾਵਾਂਗੇ। ਤੇ ਇੱਕ ਆਹ ਜਿਹੜੀਆਂ ਕੌਲੀਆਂ ਦੀ ਆਪਾਂ ਗੱਲ ਕਰਦੇ ਸੀ, ਇਹ ਇਸ ਤਰ੍ਹਾਂ ਨਾਲ ਆਪਾਂ ਲਾਤੀਆਂ। ਦੇਖੋ ਥੋੜੇ ਥੋੜੇ ਫਾਸਲੇ ਨਾਲ ਦੇਖੋ ਬੱਚਾ ਬੜੇ ਆਰਾਮ ਨਾਲ ਪਾਣੀ ਪੀ ਲੈਂਦਾ, ਕਿਉਂਕਿ ਹਜੇ ਮੌਸਮ ਗਰਮ ਆ, ਸਰਦੀ ਵਾਲਾ ਲਾਟ ਨਹੀਂ ਹੈਗਾ ਇਹ, ਤਾਂ ਆਪਾਂ ਪੂਰਾ ਫੁੱਲ ਖਿਆਲ ਰੱਖਣਾ ਇਹਦਾ। ਇਹ ਜਿਹੜਾ ਆਪਣਾ ਚਿਕਸ ਆ, ਇਹਦੀ ਇੱਕ ਹੋਰ ਖਾਸ ਖਿਆਲ ਰੱਖਣ ਦੀ ਲੋੜ ਹੁੰਦੀ ਆ। ਦੇਖੋ ਜਿਹੜੀ ਚੀਜ਼ ਦੀ ਇਹਨੂੰ ਅੱਜ ਨੀਡ ਆ, ਉਹ ਆਪਾਂ ਨੂੰ ਅੱਜ ਹੀ ਦੇਣੀ ਪੈਣੀ ਆ। ਜਿਵੇਂ ਆਪਣੀ ਉਮਰ ਸੱਤਰ ਸਾਲ ਆ, ਆਪਾਂ ਬਿਮਾਰ ਹੋ ਜਾਂਦੇ ਆ ਤਾਂ ਆਪਣੇ ਕੋਲ ਸਮਾਂ ਹੁੰਦਾ, ਇਹਨੇ ਉਹੀ ਸੱਤਰ ਸਾਲ ਨੇ ਜਿਹੜੇ ਮੰਨ ਲਓ ਚਾਲੀ ਦਿਨਾਂ ਦੇ ਵਿੱਚ ਕੰਪਲੀਟ ਕਰ ਦੇਣੇ ਨੇ। ਇਹਦੀ ਉਮਰ ਹੀ ਚਾਲੀ ਪੰਤਾਲੀ ਦਿਨ ਦੀ ਆ, ਤਾਂ ਕਰਕੇ ਜੇ ਇਹ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹਦੀ ਘੰਟਿਆਂ ਦੇ ਬੱਧੀ ਇਹਨੂੰ ਆਪਾਂ ਕੇਅਰ ਕਰਨੀ ਆ। ਮਤਲਬ ਅੱਜ ਵਾਲਾ ਜੇ ਕੋਈ ਇਹਨੂੰ ਪ੍ਰੋਬਲਮ ਆਉਂਦੀ ਆ, ਕੱਲ੍ਹ ਤੇ ਨਹੀਂ ਲੈ ਕੇ ਜਾਣੀ ਵੀ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਨਹੀਂ ਦੇਖਣਾ, ਫਿਰ ਇਹ ਸਮਾਂ ਨਹੀਂ ਦਿੰਦਾ। ਪੂਰੇ ਫਾਰਮ 'ਚ ਧਿਆਨ ਦੇਣ ਦੀ ਲੋੜ ਆ ਤਾਂ ਆਪਣੀ ਚਾਲੀ ਦਿਨਾਂ ਦੀ ਜਿਹੜੀ ਮਿਹਨਤ ਆ ਉਹ ਰਾਸ ਆ ਸਕੇ। ਇਹ ਇੱਕ ਬਿਜ਼ਨਸ ਹੀ ਆ ਆਪਣਾ, ਇਹ ਬਿਜ਼ਨਸ ਇਹ ਪ੍ਰੋਫਿਟੇਬਲ ਤਾਂ ਹੀ ਰਹੂਗਾ ਜੇ ਆਪਾਂ ਇਹਤੇ ਪੂਰਾ ਧਿਆਨ ਰੱਖਾਂਗੇ। ਅੱਜ ਤੱਕ ਇੰਨਾ ਹੀ ਸੀ ਤੇ ਹੁਣ ਮਿਲਦੇ ਆ ਇੱਕ ਨਵੇਂ ਬਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।